illuminati ਬਿਲਕੁਲ ਇੱਕ ਸੰਸਥਾ ਹੈਗੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਗੀ ਹੈਗਾ ਵੀ ਇਹ ਸੰਸਥਾ ਕੰਮ ਨਹੀਂ ਕਰਦੀ ਜਾਂ ਇਹਦੀ ਹੋਂਦ ਕਦੋਂ ਬਣੀ।
ਹੂੰ।
ਇਹਦੇ ਥੋੜ੍ਹਾ ਜਿਹਾ ਹਿਸਟਰੀ ਦੇ ਵਿੱਚ ਆਪਾਂ ਜਾ ਕੇ ਦੇਖਾਂਗੇ ਵੀ ਇਹ ਇਹ ਅਸਲ ਦੇ ਵਿੱਚ ਹੈ ਕੌਣ ਸੀ, ਜਾਂ ਜੇ ਅੱਜ ਵੀ ਕੰਮ ਕਰ ਰਹੇ ਆ ਤੇ ਕੌਣ ਲੋਕ ਨੇ ਜਿਹੜੇ ਇਹ ਕੰਮ ਕਰ ਰਹੇ ਆ। ਇਹ ਅਸਲ 'ਚ ਜਿਵੇਂ ਯੂਰਪ ਦੇ ਵਿੱਚ ਇੱਕ ਮੁਲਕ ਹੋਇਆ ਪਹਿਲਾਂ ਬਵੇਰੀਆ, ਤਾਂ ਬਵੇਰੀਆ ਦੇ ਵਿੱਚੋਂ ਇਹ ਕਿਉਂਕਿ ਇੱਕ ਜਿਹੜੀ ਚਰਚ ਦੀ ਜਿਹੜੀ ਦਖਲ ਅੰਦਾਜ਼ੀ ਨੂੰ ਲੈ ਕੇ ਕ੍ਰਿਸਚਨ ਜਿਹੜਾ ਧਰਮ ਹੈਗਾ, ਉਹ ਕੁਛ ਲੋਕ ਉਹਦੇ ਤੇ ਪਹਿਲਾਂ ਵੀ ਕਿੰਤੂ ਪਰੰਤੂ ਕਰਦੇ ਸੀ ਵੀ ਇਹ ਬੇਲੋੜੀ ਜਿਹੜੀ ਸਾਡੇ ਜ਼ਿੰਦਗੀ ਦੇ ਵਿੱਚ ਇਹਦੀ ਦਖਲ ਅੰਦਾਜ਼ੀ ਬਹੁਤ ਜ਼ਿਆਦਾ ਆ, ਵੀ ਇਹ ਘੱਟ ਹੋਣੀ ਚਾਹੀਦੀ ਆ।
ਹੂੰ।
ਉਹਨੂੰ ਇਹਨਾਂ ਨੇ ਇੱਕ ਸੰਸਥਾਗਤ ਰੂਪ ਦਿੱਤਾ ਉਹਨਾਂ ਨੇ, ਤੇ ਉਹ ਜਿਹੜਾ ਦਿਨ ਸੀਗਾ ਰੂਪ ਦੇਣ ਦਾ, ਮਤਲਬ ਉਸ ਦਿਨ ਇੱਕ ਯੂਰਪ ਦੇ ਵਿੱਚ ਬਹੁਤ ਲੰਮੇ ਸਮੇਂ ਤੋਂ ਇੱਕ ਉਹ ਛੁੱਟੀ ਵਾਲਾ ਦਿਨ ਸੀਗਾ, ਤੇ ਉਹ ਛੁੱਟੀ ਵਾਲੇ ਦਿਨ ਦੇ ਉੱਤੇ ਇੱਕ ਉਹਨੂੰ ਤਿਉਹਾਰ ਦੇ ਵਜੋਂ ਮਨਾਇਆ ਜਾਂਦਾ ਸੀਗਾ।
ਹੂੰ।
ਤੇ ਉਹ ਤਿਉਹਾਰ ਦਾ ਨਾਂ ਜਿਵੇਂ ਮਤਲਬ ਸਿਆਲ ਜਿਹੜੀ ਰੁੱਤ ਹੈਗੀ ਜਦੋਂ ਉਹ ਲੰਘ ਜਾਂਦੀ ਆ ਤਾਂ ਗਰਮੀਆਂ ਦੀ ਸ਼ੁਰੂਆਤ ਜਦੋਂ ਹੁੰਦੀ ਆ, ਤੇ ਉਦੋਂ ਉਹ ਮਨਾਇਆ ਜਾਂਦਾ ਤਿਉਹਾਰ ਵੀ ਗਰਮੀ ਚਲੋ ਇਹਨੂੰ ਆਪਾਂ ਸੈਲੀਬ੍ਰੇਟ ਕਰਦੇ ਹਾਂ।
ਹੂੰ।
ਤੇ ਉਸ ਦਿਨ ਉਹ ਮਈ ਪਹਿਲੀ ਨੂੰ ਅੱਜ ਵੀ ਉਹ ਮਨਾਇਆ ਜਾਂਦਾ, ਉਹਦਾ ਬੈਲਟਾਨੇ ਉਹਦਾ ਨਾਂ ਆ। ਤੇ ਇਹਨਾਂ ਨੇ ਮਈ ਪਹਿਲੀ ਨੂੰ ਹੀ ਜਿਹੜਾ illuminati ਇੱਕ ਸੰਸਥਾ ਜਿਹੜੀ ਆ, ਇਹਨਾਂ ਨੇ ਇਹਨੂੰ ਮਤਲਬ ਸੰਸਥਾਗਤ ਰੂਪ ਦਿੱਤਾ ਪਹਿਲੀ ਮਈ ਨੂੰ।
ਹੂੰ। ਹੂੰ।
ਉਹ ਉਹ ਜਿਹੜਾ ਸੀਗਾ ਮਤਲਬ ਉਹਨਾਂ ਦਾ ਕੰਮਕਾਰ ਵੀ ਉਹ ਚਰਚ ਦੀ ਜਿਹੜੀ ਦਖਲਅੰਦਾਜ਼ੀ ਨੂੰ ਲੈ ਕੇ ਸੀਗਾ, ਤੇ ਉਹ ਗਾਂਹ ਉਹਨਾਂ ਨੇ ਹੋਰ ਮੈਂਬਰ ਆਪਦੇ ਨਾਲ ਇਕੱਠੇ ਕਰਦੇ ਗਏ। ਤੇ ਉਹ ਆਪਾਂ ਬਾਅਦ ਦੇ ਵਿੱਚ ਦੇਖਦੇ ਹਾਂ ਵੀ ਜਿਹੜਾ ਜਿਹੜੀ ਹੈਗੀ ਆ ਏਜ ਆਫ ਐਨਲਾਈਟਨਮੈਂਟ ਜਿਹੜੀ ਉਹਨੂੰ ਕਹਿੰਦੇ ਆ, ਉਹਦੇ ਵਿੱਚੋਂ ਫਿਰ ਉਹ ਇੱਕ ਪੂਰੀ ਕ੍ਰਿਸਚੀਅਨਿਟੀ ਲੰਘ ਕੇ ਤੇ ਗਾਂਹ ਅਗਲੇ ਸਿਰੇ ਤੇ ਜਾਂਦੀ ਆ। ਇਹਦਾ ਇਹਦਾ ਇਤਿਹਾਸਕ ਬੈਕਗ੍ਰਾਉਂਡ ਆ ਜੀ ਇਹਦਾ।
ਹੂੰ।
ਤੇ ਜਿਹੜਾ ਇਹਦੇ ਬਾਰੇ ਪ੍ਰਚਾਰ ਕੀਤਾ ਜਾਂਦਾ ਵੀ ਇਹ ਕੋਈ ਐਸੇ ਲੋਕ ਨੇ ਜਿਹੜੇ ਇਹ ਦੁਨੀਆ ਨੂੰ ਯਾਨੀ ਦੀ ਇਹ ਚਲਾ ਰਹੇ ਨੇ, ਜਾਂ ਇਹ ਜਿਹੜੇ ਸ਼ੈਤਾਨ ਦੇ ਪੁਜਾਰੀ ਨੇ, ਜਾਂ ਇਹਨਾਂ ਦੀਆਂ ਜਿਹੜੇ ਆਪਦੇ ਸਿੰਬਲਾਂ ਦੇ ਵਿੱਚ ਯਕੀਨ ਕਰਦੇ ਆ, ਇਹ ਸਾਰੇ ਦਾ ਸਾਰਾ ਜਿਹੜਾ ਪ੍ਰੋਪੇਗੈਂਡਾ ਸੀਗਾ ਇਹ ਚਰਚ ਨੇ ਉਸ ਟਾਈਮ, ਕਿਉਂਕਿ ਉਹਨਾਂ ਦਾ ਜਦੋਂ ਇਹਨਾਂ ਨੇ ਸਟਾਰਟ ਕੀਤਾ ਤਾਂ ਉਹਨਾਂ ਨੂੰ ਲੱਗਿਆ ਵੀ ਇਹ ਸਾਡੇ ਜਿਹੜੀ ਸਥਾਪਤੀ ਆ ਇਹਦਾ ਕਿਤੇ ਨਾ ਕਿਤੇ ਵਿਰੋਧ ਹੋ ਰਿਹਾ, ਤੇ ਉਹਨਾਂ ਨੇ ਫਿਰ ਇਹਨਾਂ ਨੂੰ ਸ਼ੈਤਾਨ ਦੇ ਉਪਾਸ਼ਕ ਬਣਾਇਆ ਤੇ ਉਹ ਲੋਕਾਂ ਦੇ ਵਿੱਚ ਪ੍ਰਚਾਰ ਕੀਤਾ।
ਹੂੰ।
ਤੇ ਜਿਹੜਾ ਅੱਜ ਵੀ ਉਹ ਆਹੀ ਦੇਖਦੇ ਆ, ਜਿਹੜਾ ਤੁਸੀਂ ਅੱਗੇ ਦੱਸ ਹੀ ਦਿੱਤਾ ਆ ਵੀ ਉਹ ਅੱਜ ਵੀ ਉਹੀ ਟਰੈਵਲ ਕਰੀ ਜਾਂਦਾ ਪ੍ਰਚਾਰ ਆ। ਇਹ ਕਰਦੇ ਆ ਸ਼ੈਤਾਨ ਦੀ ਪੂਜਾ ਜਾਂ ਨਹੀਂ ਕਰਦੇ ਇਹਦੇ ਬਾਰੇ ਕੋਈ ਸ਼ੋਰ ਨਹੀਂ ਹੈਗਾ ਵੀ ਇਹ ਕਰਦੇ ਹੀ ਆ, ਪਰ ਇੱਕ ਗੱਲ ਜੇ ਮੰਨ ਲਿਆ ਜਾਵੇ ਵੀ ਇਹ ਸ਼ੈਤਾਨ ਦੀ ਪੂਜਾ ਕਰਦੇ ਆ, ਇਹ ਵੈਸੇ ਮੰਨਣ ਚ ਨਹੀਂ ਆਉਂਦੀ ਗੱਲ ਕਿਉਂਕਿ ਕ੍ਰਿਸਚੀਅਨਿਟੀ ਦਾ ਬਲੀਵ ਹੈ ਨਹੀਂ ਗਾ ਇਹ, ਤੇ ਕ੍ਰਿਸਚਨ ਲੋਕ ਹੀ ਸਨ ਇਹ। ਪਰ ਜੇ ਕਰਦੇ ਵੀ ਆ ਤੇ ਇਹਦੇ ਚ ਕੀ ਸਮੱਸਿਆ? ਕਿਸੇ ਨੂੰ ਕੋਈ ਬੰਦਾ ਇੱਥੇ ਦੁਨੀਆ ਏਲੀਅਨ ਲੱਭਣ ਤੁਰੀ ਹੋਈ ਆ ਜਾਂ ਕੋਈ ਤੀਜੀ ਅੱਖ ਲੱਭੀ ਜਾਂਦਾ ਵਾ, ਤੇ ਉਹਦੇ ਚੋਂ ਜੇ ਸ਼ੈਤਾਨ ਦੀ ਪੂਜਾ ਕਰਦੇ ਤੇ ਕਿਸੇ ਨੂੰ ਕੀ ਸਮੱਸਿਆ ਉਹਦੇ ਵਿੱਚ ਹੈਗੀ ਆ?
ਹੂੰ।
ਦੇਖੋ, ਸਿੰਬਲਿਜ਼ਮ ਜਿਹੜਾ ਆਪਾਂ ਜਦੋਂ ਪਿੱਛੇ ਵੀ ਜਾ ਕੇ ਦੇਖਦੇ ਹਾਂ ਤੇ ਇਹ ਸ਼ੁਰੂ ਤੋਂ ਹੀ ਰਿਹਾ ਸਿੰਬਲ। ਹੁਣ ਇਹ ਇਹ ਇਲੂਮੀਨਾਤੀਆਂ ਦਾ ਸਿੰਬਲ ਹੈਗਾ, ਆਪਾਂ ਇਹਨੂੰ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਵੀ ਜਿਹੜਾ ਇੱਕ ਡਾਲਰ ਦੇ ਨੋਟ ਦੇ ਉੱਤੇ ਅਮਰੀਕਾ ਦੇ ਦੇ ਉੱਤੇ ਪਿਛਲੇ ਬੰਨੇ ਇੱਕ ਲੱਗੀ ਹੋਈ ਅੱਖ ਦੇ ਟਰਾਈਐਂਗਲ ਦੇ ਵਿੱਚ ਉਹ ਅੱਖ ਲੱਗੀ ਹੋਈ ਆ।
ਜੀ।
ਅਸਲ ਦੇ ਵਿੱਚ ਉਹ ਉਹ ਆਈ ਆਫ ਪ੍ਰੋਵੀਡੈਂਸ ਉਹਨੂੰ ਕਿਹਾ ਜਾਂਦਾ ਆ। ਉਹ ਮਤਲਬ ਕ੍ਰਿਸਚੀਅਨਿਟੀ ਦੇ ਵਿੱਚ ਉਹਦੀ ਇੱਕ ਆਪਣੀ ਮੁਕੱਦਸ ਥਾਂ ਹੈਗੀ ਆ। ਉਹ ਉਹਨੂੰ ਲੋਕ ਮਤਲਬ ਇੱਕ ਗੁੱਡ ਜੈਸਚਰ ਦੇ ਵਜੋਂ ਦੇਖਦੇ ਆ। ਉਹ ਹੁਣ ਉਹ ਕੋਈ ਇਲੂਮੀਨਾਤੀਆਂ ਦਾ ਸਿੰਬਲ ਨਹੀਂ ਗਾ ਹੈਗਾ। ਉਹ ਉਹਦੇ ਪਿੱਛੇ ਬੰਨੇ ਜਾ ਕੇ ਜਦੋਂ ਤੁਸੀਂ ਦੇਖਦੇ ਆ ਤੇ ਉਹਨਾਂ ਨੇ ਉਹ ਜਿਹੜਾ ਇਜਿਪਸ਼ੀਅਨ ਇੱਕ ਹੋਇਆ, ਮਤਲਬ ਇਹਨਾਂ ਦਾ ਹੋਰਸ ਦੇਵਤਾ ਹੋਇਆ, ਤੇ ਹੋਰਸ ਦੀ ਅੱਖ ਤੋਂ ਉਹਨਾਂ ਨੇ ਇਹ ਕ੍ਰਿਸਚੀਅਨਿਟੀ ਨੇ ਇਹ ਸਿੰਬਲ ਅਡਾਪਟ ਕੀਤਾ। ਤੇ ਇਹ ਜਿਹੜੇ illuminati ਨੇ ਉਹ ਵੀ ਮਤਲਬ ਕਿਉਂਕਿ ਕ੍ਰਿਸਚੀਅਨ ਨੇ ਤੇ ਉਹਨਾਂ ਨੇ ਵੀ ਇਹਨੂੰ ਦੇਖ ਕੇ ਹੀ ਇਹ ਸਿੰਬਲ ਅਡਾਪਟ ਕੀਤਾ। ਇਹਦੇ ਚ ਕੋਈ ਇਦਾਂ ਦੀ ਇਹ ਗੱਲ ਨਹੀਂ ਗੀ ਵੀ ਉਹ ਕੋਈ ਸ਼ੈਤਾਨ ਦੀ ਅੱਖ ਆ। ਜੇ ਉਹ ਸ਼ੈਤਾਨ ਦੀ ਅੱਖ ਆ ਤਾਂ ਮਤਲਬ ਇਹ ਆਮ ਜਿਹੜੇ ਚਰਚ ਆ ਜਾਂ ਕੈਥੀਡਰਲ ਹੈਗੇ ਆ, ਉਹਨਾਂ ਦੇ ਉੱਤੇ ਵੀ ਤੁਹਾਨੂੰ ਇਹ ਸਿੰਬਲ ਆਮ ਦਿਖ ਜਾਂਦਾ। ਤੇ ਇਹ ਜਿਹੜੀ ਮਾਨਤਾ ਆ ਕ੍ਰਿਸਚੀਅਨਿਟੀ ਦੇ ਵਿੱਚ ਵੀ ਜਿਹੜਾ ਮਤਲਬ ਸ਼ੈਤਾਨ ਆ ਤੇ ਜਿਹੜਾ ਰੱਬ ਆ, ਇਹ ਇਕੱਠੇ ਨਹੀਂ ਰਹਿ ਸਕਦੇ। ਤੇ ਚਰਚਾਂ ਦੇ ਉੱਤੋਂ ਦੀ ਜਦੋਂ ਉਹ ਤੁਸੀਂ ਸਿੰਬਲ ਨੂੰ ਦੇਖਦੇ ਆ ਤੇ ਇਹ ਗੱਲ ਪੋਸੀਬਲ ਨਹੀਂ ਗੀ ਹੈਗੀ ਵੀ ਉਹ ਰੱਬ ਤੇ ਸ਼ੈਤਾਨ ਮਤਲਬ ਉਹਨਾਂ ਦੇ ਦੀਵਾਰ ਦੇ ਉੱਤੇ ਲੱਗਿਆ ਹੋਵੇ। ਇਹ ਸਿਰਫ ਉਹੀ ਪ੍ਰੋਪੇਗੈਂਡੇ ਦਾ ਹੀ ਹਿੱਸਾ ਆ, ਇੱਕ ਹੋਰ ਇਹਦੇ ਵਿੱਚ ਕੋਈ ਇਦਾਂ ਦਾ ਤੱਤ ਹੈ ਨਹੀਂਗਾ ਵੀ ਆਪਾਂ ਇੱਥੇ ਕੋਈ ਹੋਰ ਇਹਨੂੰ ਸਮਝਿਆ ਜਾਵੇ। ਮਤਲਬ ਹੋ ਸਕਦਾ, ਮੈਂ ਕਹਿੰਦਾ ਦੁਨੀਆ ਦੇ ਵਿੱਚ ਬਹੁਤ ਤਰ੍ਹਾਂ ਲੋਕ ਹੱਥ ਮਿਲਾਉਂਦੇ ਆ, ਆਪਾਂ ਮਤਲਬ ਏਦਾਂ ਬਣਾ ਲੈਂਦੇ ਆ, ਕੋਈ ਮਤਲਬ ਏਦਾਂ ਮਿਲਾ ਲੈਂਦਾ ਆ ਹੱਥ ਤੋਂ, ਇਹ ਕੋਈ ਮਤਲਬ ਸਲਾਮ ਦੁਆ ਦਾ ਇੱਕ ਤਰੀਕਾਕਾਰ ਹੋ ਸਕਦਾ। ਇਹ ਚੋਂ ਕੀ ਮਤਲਬ ਹੋਰ ਤਾਂ ਨਹੀਂ ਕੋਈ ਗੱਲ ਸਮਝ ਆਉਂਦੀ ਵੀ ਇਹ ਇਹ ਕੋਈ ਮਤਲਬ ਕੋਈ ਸ਼ੈਤਾਨ ਦੀ ਗੱਲ ਹੋ ਗਈ ਇਹਦੇ ਚੋਂ, ਹਨਾ। ਇਹ ਇਹਦਾ ਇਹ ਤਾਂ ਉਹੀ ਗੱਲ ਵੀ ਪ੍ਰੋਪੇਗੇਟ ਕਰਨ ਵਾਲੀ ਗੱਲ ਆ ਵੀ ਤੁਸੀਂ ਕੋਈ ਚੀਜ਼ ਨਹੀਂ ਲੱਭਦੀ ਤਾਂ ਤੁਸੀਂ ਮਤਲਬ ਇੱਧਰਲੇ ਬੰਨੇ ਨੂੰ ਪ੍ਰੋਪੇਗੇਟ ਕਰਦੇ ਇਹਨੂੰ। ਦੁਨੀਆ ਨੂੰ ਕੌਣ ਚਲਾ ਰਿਹਾ ਵਾ ਵੀ ਉਹ ਉਹ ਇੱਕ ਵਿਸ਼ਾ ਬਿਲਕੁਲ ਹੀ ਵੱਖਰਾ ਹੈਗਾ। ਜਿਵੇਂ ਇਹ ਕਹਿ ਦਿੱਤਾ ਜਾਂਦਾ ਵੀ ਇਹ ਕੋਈ, ਪਹਿਲੀ ਤਾਂ ਗੱਲ ਇਹ ਵੀ ਇਹ ਕ੍ਰਿਸਚੀਅਨ ਨੇ ਤੇ ਇਹਨਾਂ ਦਾ ਇਹ ਪ੍ਰਚਾਰ ਇਹ ਕਹਿ ਕੇ ਕੀਤਾ ਜਾਂਦਾ ਆ ਵੀ ਇਹ ਕੋਈ ਇਹ ਯਹੂਦੀ ਲੋਕ ਨੇ, ਤੇ ਉਹਦੇ ਪਿਛਲੇ ਬੰਨੇ ਵੀ ਵੀ ਇਹ ਯਹੂਦੀ ਬੈਂਕਰ ਨੇ, ਇਹ ਪ੍ਰਚਾਰ ਕੀਤਾ ਜਾਂਦਾ ਜਿੱਦਾਂ। ਤੇ ਇਹ ਹੁਣ ਕਹਿੰਦੇ ਵੀ ਯਹੂਦੀ ਬੈਂਕਰ ਜਿਹੜੇ ਹੈਗੇ ਆ ਵੀ ਉਹ ਦੁਨੀਆ ਚਲਾਉਂਦੇ ਆ। ਪਰ ਗੱਲ ਇਹ ਵੀ ਕਿ ਜਿਹੜਾ ਬੈਂਕਰ ਵੀ ਆ ਉਹ, ਜੇ ਉਹ ਤੁਸੀਂ ਧਰਮ ਦੇ ਵਿੱਚੋਂ ਦੀ ਉਹਨੂੰ ਦੇਖਣ ਦੀ ਕੋਸ਼ਿਸ਼ ਕਰਦੇ ਆ ਤੇ ਉਹ ਯਹੂਦੀ ਜਿਹੜਾ ਆਮ ਜਿਹੜਾ ਸਧਾਰਨ ਯਹੂਦੀ ਆ ਵੀ ਉਹਨੂੰ ਉਸ ਬੈਂਕਰ ਦਾ ਕੀ ਲਾਭ ਹੋ ਰਿਹਾ? ਉਹਨੂੰ ਉਹਦਾ ਤਾਂ ਕੋਈ ਲਾਭ ਨਹੀਂ ਹੋ ਰਿਹਾ ਜੇ ਉਹ ਯਹੂਦੀ ਹੈਗਾ ਵੀ ਆ। ਤੋ ਦੁਨੀਆ ਸਰਮਾਏਦਾਰਾ ਜਿਹੜਾ ਪ੍ਰਬੰਧ ਉਹ ਚਲਾ ਰਿਹਾ। ਦਰਅਸਲ ਦੇ ਵਿੱਚ ਇਹ ਇੱਕ ਸ਼ਿਫਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਵੀ ਯਾਨੀ ਦੀ ਤੁਹਾਡਾ ਜਿਹੜਾ ਜਿਹੜੀ ਵੀ ਸਾਰਾ ਕਾਸੇ ਦੇ ਜਿਹੜੀ ਵਜ੍ਹਾ ਆ ਉਹ illuminati ਨੇ, ਉਹ ਕੋਈ ਹੋਰ ਜਿਹੜਾ ਮੌਜੂਦਾ ਪ੍ਰਬੰਧ ਚੱਲ ਰਿਹਾ ਵਾ ਉਹ ਉਸ ਦੀ ਵਜ੍ਹਾ ਨਹੀਂ ਆ।
ਇਹ ਮਤਲਬ ਜਾਣੀ ਗੈਰ ਤਰਕ ਸੰਗਤ ਜਿਹੜੀ ਇਹ ਗੱਲ ਹੈਗੀ ਆ ਵੀ ਇਹ ਇਹਦਾ ਇਹਦੇ ਤਾਂ ਹੋਰ ਮੇਰੀ ਸਮਝ ਨਹੀਂ ਕੰਮ ਕਰਦੀ।